ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਅੱਜ ਇੱਕ ਗੁਰਬਾਣੀ ਦੀ ਪੰਕਤੀ ਬਾਰੇ ਵਿਚਾਰ ਕਰਾਂਗੇ। ਗੁਰਬਾਣੀ ਦੀ ਵੈਸੇ ਸਾਰੀ ਗੁਰਬਾਣੀ ਸਾਡੇ ਲਈ ਸੇਧ ਹੈ, ਮਾਰਗ ਹੈ। ਜਿਹੜਾ ਕੋਈ ਗੁਰਬਾਣੀ ਦੇ ਮੁਤਾਬਕ ਆਪਣੇ ਜੀਵਨ ਨੂੰ ਬਣਾ ਲੈਂਦਾ ਹੈ, ਉਹ ਫਿਰ ਸੱਚੇ ਅਕਾਲ ਪੁਰਖ ਤੱਕ ਪਹੁੰਚ ਜਾਂਦਾ ਹੈ। ਕਿਉਂਕਿ ਅਸੀਂ ਆਏ ਹੀ ਸੰਸਾਰ ਦੇ ਵਿੱਚ ਇਸੇ ਕਰਕੇ ਹਾਂ, ਜਦੋਂ ਤੱਕ ਸਾਡੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਨਹੀਂ ਹੁੰਦੀ, ਉਦੋਂ ਤੱਕ ਸਾਡਾ ਜੀਵਨ ਹੈ ਜੋ ਚੱਲਦਾ ਹੀ ਰਹੇਗਾ। ਜੀਵਨ ਅੱਜ ਦਾ ਨਹੀਂ, ਬਹੁਤ ਪੁਰਾਣਾ ਹੈ। ਕਈ ਇਹੋ ਜਿਹੇ ਜੀਵਨ ਸਾਨੂੰ ਮਿਲ ਚੁੱਕੇ ਹਨ। ਭਗਤ ਕਬੀਰ ਜੀ ਕਹਿੰਦੇ ਹਨ ਕਿ ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਪਤਾ ਨਹੀਂ ਕਿਤਨਿਆਂ ਦਾ ਪੁੱਤਰ ਬਣ ਲਿਆ, ਕਿਤਨਿਆਂ ਦਾ ਪਤਨੀ ਬਣ ਲਿਆ, ਕਿਤਨਿਆਂ ਦਾ ਪਤੀ ਬਣ ਲਿਆ। ਇਹ ਸਿਲਸਿਲਾ ਚੱਲ ਰਿਹਾ ਹੈ। ਮਨੁੱਖ ਨੂੰ ਇਸ ਜਨਮ ਦੇ ਵਿੱਚ ਦੁੱਖ ਹੁੰਦੇ ਹਨ, ਫਿਰ ਉਹ ਸੋਚਦਾ ਹੈ ਕਿ ਮੈਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਫਿਰ ਵੀ ਮੇਰੇ ਜੀਵਨ ਦੇ ਵਿੱਚ ਦੁੱਖ ਕਲੇਸ਼ ਹਨ। ਇਹ ਜ਼ਰੂਰੀ ਨਹੀਂ ਕਿ ਇਸ ਕਰਮ ਦੇ, ਇਸ ਜਨਮ ਦੇ ਕੀਤੇ ਹੋਏ ਕਰਮਾਂ ਦਾ ਫਲ ਹੀ ਤੈਨੂੰ ਇਸੇ ਜਨਮ ਦੇ ਵਿੱਚ ਮਿਲੇ, ਅਗਲੇ ਜਨਮ ਦੇ ਵਿੱਚ ਵੀ ਮਿਲ ਸਕਦਾ ਹੈ। ਕਿਉਂਕਿ ਬੀਜ ਅੱਜ ਬੋਂਦੇ ਹਾਂ, ਉਸ ਨੂੰ ਦਰਖਤ ਬਣਨ ਲੱਗੇ ਸਮਾਂ ਲੱਗਦਾ ਹੈ। ਬੀਜ ਪਤਾ ਨਹੀਂ ਕਦੋਂ ਬੋਇਆ ਸੀ, ਅੱਜ ਦਰਖਤ ਬਣ ਗਿਆ। ਬੀਜ ਕਈ ਤਰ੍ਹਾਂ ਦੇ ਹਨ, ਪਰ ਉਸਦੇ ਫਲ ਦੋ ਹੀ ਹਨ, ਦੁੱਖ ਤੇ ਸੁੱਖ। ਕਈ ਤਰ੍ਹਾਂ ਦੇ ਬੰਦਾ ਕਰਮ ਕਰਦਾ ਹੈ, ਪਰ ਫਲ ਦੋ ਹੀ ਮਿਲਦੇ ਹਨ, ਦੁੱਖ ਤੇ ਸੁੱਖ। ਇਸੇ ਦੁੱਖ ਸੁੱਖ ਦੇ ਵਿੱਚ ਜੀਵਨ ਹੈ ਜੋ ਇਸ ਦਾ ਬਤੀਤ ਹੋ ਜਾਂਦਾ ਹੈ। ਮੇਰੀ ਮੇਰੀ ਕਰਦਿਆਂ, ਦੁੱਖ ਸੁੱਖ ਨੂੰ ਬਤੀਤ ਕਰਦਿਆਂ, ਕਈ ਬੰਦੇ ਤਾਂ ਜੋ ਦੁੱਖ ਮਿਲਦੇ ਹਨ ਉਹਨਾਂ ਨੂੰ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲੈਂਦੇ ਹਨ ਕਿ ਇਹ ਜ਼ਿੰਦਗੀ ਦਾ ਪਾਰਟ ਹੈ, ਪਰ ਇਹਨਾਂ ਤੋਂ ਬਚਿਆ ਜਾ ਸਕਦਾ ਹੈ। ਬਚਣ ਦਾ ਢੰਗ ਗੁਰਬਾਣੀ ਦੱਸਦੀ ਹੈ ਕਿ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਪਰਮਾਤਮਾ ਦੇ ਨਾਮ ਨੂੰ ਗਾਵਣਾ ਤੇ ਉਸ ਨੂੰ ਸੁਣਨਾ, ਇਸ ਤਰ੍ਹਾਂ ਕਰਨ ਦੇ ਨਾਲ ਤੇਰੇ ਸਾਰੇ ਦੁੱਖ ਹਨ ਜੋ ਖਤਮ ਹੋ ਸਕਦੇ ਹਨ। ਜਿਵੇਂ ਕਈ ਜਨਮਾਂ ਦੇ ਕਰਮ ਹਨ, ਉਹਨਾਂ ਨੂੰ ਮਿਟਾਉਣ ਦੇ ਲਈ ਕਈ ਜਨਮ ਨਹੀਂ ਲੱਗਦੇ।
ਗੁਰਬਾਣੀ ਕਹਿ ਰਹੀ ਹੈ ਕਿ ਲੱਖ ਮੜੀਆਂ ਕਰ ਇਕੱਠੇ ਏਕ ਰਤੀਲੇ ਭਾਈ, ਕਿ ਲੱਖਾਂ ਲੱਕੜੀਆਂ ਇਕੱਠੀਆਂ ਕੀਤੀਆਂ ਹੋਣ, ਕਾਫੀ ਸਮਾਂ ਲੱਗਦਾ ਹੈ ਉਹਨਾਂ ਨੂੰ ਲੱਕੜੀਆਂ ਨੂੰ ਇਕੱਠੇ ਕਰਦਿਆਂ, ਪਰ ਉਹਨਾਂ ਨੂੰ ਜਲਾਉਣ ਵਾਸਤੇ ਵੀ ਕਾਫੀ ਸਮਾਂ ਨਹੀਂ ਲੱਗੇਗਾ। ਉਹਨਾਂ ਨੂੰ ਜਲਾਉਣ ਵਾਸਤੇ ਸਿਰਫ ਇੱਕ ਜਾਂ ਦੋ ਮਿੰਟ ਦੀ ਖੇਡ ਹੈ। ਇਸ ਤਰ੍ਹਾਂ ਸਾਡੇ ਕੀਤੇ ਹੋਏ ਕਰਮ ਹਨ ਜੋ ਕਈ ਜਨਮਾਂ ਤੋਂ ਕੀਤੇ ਹੋਏ ਕਰਮ, ਉਹਨਾਂ ਨੂੰ ਖਤਮ ਕਰਨ ਵਾਸਤੇ, ਸੁੱਖ ਦੇ ਵਿੱਚ ਲੀਨ ਕਰਨ ਵਾਸਤੇ ਕਈ ਜਨਮ ਨਹੀਂ ਇੰਤਜ਼ਾਰ ਕਰਨਾ ਪੈਂਦਾ, ਇੱਕ ਛਿਨ ਦੇ ਵਿੱਚ ਹੀ ਖਤਮ ਹੋ ਸਕਦੇ ਹਨ। ਉਹ ਕਿਵੇਂ ਖਤਮ ਹੋਣਗੇ? ਗਾਵੀਐ ਸੁਣੀਐ ਮਨ ਰਖੀਐ ਭਾਉ। ਪਰਮਾਤਮਾ ਦੇ ਨਾਮ ਨੂੰ ਗਾ ਤੇ ਉਸ ਨੂੰ ਸੁਣਨ ਦੀ ਕੋਸ਼ਿਸ਼ ਕਰ। ਜਿਸ ਦਿਨ ਤੂੰ ਪੂਰਾ ਸੁਣਨ ਲੱਗ ਗਿਆ, ਉਸ ਦਿਨ ਤੇਰੇ ਕੀਤੇ ਹੋਏ ਸਾਰੇ ਸੰਸਕਾਰ, ਕੀਤੇ ਹੋਏ ਤੇਰੇ ਕਰਮ, ਜਿਸ ਦਿਨ ਇੱਕ ਛਿਨ ਵਾਸਤੇ ਵੀ ਤੂੰ ਸੁਣ ਲਿਆ, ਉਹ ਖਤਮ ਹੋ ਜਾਣਗੇ, ਮਿਟ ਜਾਣਗੇ। ਮਿਟਿਓ ਅੰਧੇਰ ਮਿਲਣ ਪ੍ਰਭ ਤਾਈਂ, ਜਨਮ ਜਨਮ ਕੀ ਸੋਈ ਜਾਗੀ। ਕਈ ਜਨਮਾਂ ਦਾ ਅੰਧੇਰਾ, ਜਿਹੜਾ ਹਨੇਰਾ ਸੀ ਮਨ ਦੇ ਵਿੱਚ, ਉਹ ਦੂਰ ਹੋ ਗਿਆ। ਉਹ ਕਿਸ ਤਰ੍ਹਾਂ ਦੂਰ ਹੋਇਆ? ਜਦੋਂ ਸ਼ਬਦ ਤੇ ਸੁਰਤ ਇੱਕ ਹੋ ਗਿਆ, ਧਿਆਨ ਤੇ ਸ਼ਬਦ ਇੱਕ ਹੋ ਗਿਆ, ਸ਼ਬਦ ਦੇ ਵਿੱਚ ਪੂਰਨ ਧਿਆਨ ਹੋ ਗਿਆ। ਹੁਣ ਧਿਆਨ ਇੱਧਰ ਉੱਧਰ ਨਹੀਂ ਜਾਂਦਾ, ਬਿਲਕੁਲ ਫੋਕਸ ਸ਼ਬਦ ਦੇ ਵਿੱਚ ਰੱਖਦਾ ਹੈ। ਸ਼ਬਦ ਨੂੰ ਪੂਰਾ ਇਕਾਗਰਤਾ ਦੇ ਨਾਲ ਸੁਣਦਾ ਹੈ ਤੇ ਗਾਉਂਦਾ ਹੈ। ਜਦੋਂ ਗਾਇਨ ਕਰਦਾ ਹੈ, ਗਾਇਨ ਕਰਨ ਲੱਗਿਆ ਧਿਆਨ ਇਸ ਦਾ ਸ਼ਬਦ ਦੇ ਵਿੱਚ ਹੁੰਦਾ ਹੈ। ਗੁਰਬਾਣੀ ਨੂੰ ਜਪਦਾ ਹੈ ਜਦੋਂ ਪੂਰਨ ਧਿਆਨ ਸ਼ਬਦ ਦੇ ਵਿੱਚ ਹੁੰਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਰੇ ਜ਼ਿੰਦਗੀ ਦੇ ਕਲੇਸ਼, ਸਾਰੇ ਦੁੱਖ ਖਤਮ ਹੋ ਜਾਂਦੇ ਹਨ। ਬੇਸ਼ਰਤ ਹੈ ਕਿ ਆਪਣਾ ਜੀਵਨ ਗੁਰਬਾਣੀ ਮੁਤਾਬਕ ਚਲਾਵੇ, ਜਿਵੇਂ ਸਾਨੂੰ ਗੁਰਬਾਣੀ ਸੇਧ ਦੇ ਰਹੀ ਹੈ। ਇੱਕ ਸ਼ਬਦ ਹੀ ਬੜਾ ਕੀਮਤੀ ਹੈ, ਜੇ ਬੰਦਾ ਇਸ 'ਤੇ ਵੀ ਅਮਲ ਕਰ ਲਵੇ ਕਿ ਗਾਵੀਐ ਸੁਣੀਐ ਮਨ ਰਖੀਐ ਭਾਉ। ਮਨ ਦੇ ਵਿੱਚ ਪ੍ਰੇਮ ਰੱਖ ਕੇ, ਮਨ ਦੇ ਵਿੱਚ ਭਾਵਨਾ ਰੱਖ ਕੇ ਕਿ ਪਰਮਾਤਮਾ ਹਰ ਥਾਂ 'ਤੇ ਵਿਆਪਕ ਹੈ, ਪਰਮਾਤਮਾ ਸ਼ਕਤੀਸ਼ਾਲੀ ਹੈ, ਪਰਮਾਤਮਾ ਮੇਰੇ ਤੋਂ ਵੱਡਾ ਹੈ, ਗੁਰੂ ਮੇਰੇ ਤੋਂ ਵੱਡਾ ਹੈ। ਇਹੋ ਜਿਹੀ ਭਾਵਨਾ ਰੱਖ ਕੇ ਕਿ ਜੋ ਗੁਰੂ ਸਾਹਿਬਾਨ ਸਾਨੂੰ ਕਹਿ ਰਹੇ ਹਨ ਉਹ ਖਿੜੇ ਮੱਥੇ ਪ੍ਰਵਾਨ ਕਰਕੇ ਸ਼ਬਦ ਨੂੰ ਗਾ ਤੇ ਉਸ ਨੂੰ ਸੁਣ। ਜਿਵੇਂ ਵਾਹਿਗੁਰੂ ਨੂੰ ਗਾ ਤੇ ਉਸ ਨੂੰ ਸੁਣ, ਗੁਰਬਾਣੀ ਨੂੰ ਗਾ ਤੇ ਉਸ ਨੂੰ ਸੁਣ। ਸੁਣਨ ਉਦੋਂ ਸਕੇਗਾ ਜਦੋਂ ਧਿਆਨ ਆਪਣੇ ਨੇੜੇ ਹੋਏਗਾ।
ਬੋਲਣ ਬੋਲਣ ਲੱਗਿਆਂ ਧਿਆਨ ਦੂਜੇ ਦੇ ਨੇੜੇ ਚਲਾ ਜਾਂਦਾ ਹੈ, ਸੁਣਨ ਲੱਗਿਆਂ ਧਿਆਨ ਆਪਣੇ ਨੇੜੇ ਚਲਾ ਜਾਂ ਆਉਂਦਾ ਹੈ। ਜਦੋਂ ਅਸੀਂ ਸੁਣਦੇ ਹਾਂ ਤਾਂ ਆਪਣੇ ਨੇੜੇ ਹੁੰਦੇ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਜੀਵਨ ਦੇ ਵਿੱਚ ਆਨੰਦ ਹੀ ਆਨੰਦ ਪੈਦਾ ਹੋ ਜਾਏਗਾ। ਰੋਜ਼ਾਨਾ ਪੰਜ ਮਿੰਟ, ਦਸ ਮਿੰਟ ਇਸ ਸ਼ਬਦ ਦਾ ਅਭਿਆਸ ਕਰਨਾ ਚਾਹੀਦਾ ਹੈ। ਕੋਈ ਵੀ ਸ਼ਬਦ ਲੈ ਲਈਏ, ਉਸ ਨੂੰ ਗਾਣਾ ਹੈ ਉੱਚੀ ਉੱਚੀ ਅਤੇ ਉਸ ਨੂੰ ਸੁਣਨਾ ਹੈ। ਸੁਣਨ ਦੇ ਨਾਲ ਹੀ ਖੇਡ ਬਣ ਜਾਏਗੀ, ਇਤਨਾ ਮਹਾਨ ਹੋ ਜਾਏਗਾ। ਗੁਰਬਾਣੀ ਕਹਿੰਦੀ ਹੈ ਕਿ ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਸਾਰੇ ਦੁੱਖ ਕਲੇਸ਼ ਇੱਕ ਮਿੰਟ ਦੇ ਵਿੱਚ ਖਤਮ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।